ਕਈਆਂ ਦਾ ਸੁਭਾਅ ਹੁੰਦਾ ਨਾ ਵਿਚਾਰਿਆਂ ਦਾ ਕਿ ਕਿਸੇ ਦੇ ਦੁੱਖ ਦੇ ਵਿੱਚੋਂ ਸੁੱਖ ਲੱਭਦਾ ਹੈ ਬੰਦਾ ਨਾ, ਕਿਸੇ ਦੇ ਦੁੱਖਾਂ ਵਿੱਚੋਂ ਸੁੱਖ ਲੱਭਦਾ ਹੈ। ਸੁਭਾਅ ਹੈ, ਬਿਰਤੀ ਹੈ ਬੰਦੇ ਦੀ। ਜਦੋਂ ਕਿਸੇ ਨੂੰ ਦੁਖੀ ਵੇਖਦਾ ਨਾ, ਇਹ ਬਹੁਤ ਖੁਸ਼ ਹੁੰਦਾ ਹੈ। ਕਈਆਂ ਦੀ ਸੁਭਾਅ, ਬਹੁਤਾਤ ਗਿਣਤੀ ਹੈ, ਮੈਂ ਸਾਰਿਆਂ ਦੀ ਗਿਣਤੀ ਨਹੀਂ ਕਰਦਾ ਹੈ। ਬੰਦਾ ਦੂਜੇ ਦੇ ਦੁੱਖਾਂ ਵਿੱਚੋਂ ਸੁੱਖ ਭਾਲਦਾ ਫਿਰਦਾ ਹੈ। ਜਿਹੜਾ ਬੰਦਾ ਹੈ ਹੀ ਦੁਖੀ, ਉਹਦੇ ਕੋਲ ਸੁੱਖ ਕਿੱਥੋਂ ਮਿਲਣਗੇ? ਤੇ ਜਿਹੜੀ ਚੀਜ਼ ਸਾਡੇ ਕੋਲ ਆ, ਅਸੀਂ ਉਹੀ ਵੰਡਣੀ ਹੈ ਨਾ ਦੂਜੇ ਨੂੰ। ਜਿਹੜੀ ਚੀਜ਼ ਸਾਡੇ ਕੋਲ ਹੈ ਨਹੀਂ, ਅਸੀਂ ਦੂਜੇ ਨੂੰ ਕਿੱਥੋਂ ਵੰਡ ਦਾਂਗੇ? ਹਰ ਇੱਕ ਬੰਦਾ ਸੰਸਾਰ ਵਿੱਚ ਦੁਖੀ ਹੈ ਤੇ ਦੁੱਖ ਹੀ ਵੰਡਦਾ ਫਿਰਦਾ ਹੈ ਵਿਚਾਰਾ। ਤੇ ਦੂਜਾ ਬੰਦਾ ਇਸ ਦੁੱਖਾਂ ਦੀਆਂ ਪੰਡਾਂ ਨੂੰ ਖੋਲ੍ਹ ਖੋਲ੍ਹ ਕੇ ਸੁੱਖ ਲੱਭਦਾ ਫਿਰਦਾ ਹੈ ਕਿ ਸ਼ਾਇਦ ਇਹਦੇ ਕੋਲੋਂ ਸੁੱਖ ਮਿਲ ਜਾਵੇ, ਇਹਦੇ ਦੁੱਖਾਂ ਵਿੱਚੋਂ ਮੈਨੂੰ ਸੁੱਖ ਮਿਲ ਜਾਵੇ। ਜਦੋਂ ਦੂਜਾ ਬੰਦਾ ਦੁਖੀ ਹੁੰਦਾ ਨਾ, ਫਿਰ ਇਹ ਬੜਾ ਖੁਸ਼ ਹੁੰਦਾ ਹੈ ਕਿ ਸ਼ਾਇਦ ਇਹਦੇ ਦੁੱਖਾਂ ਚੋਂ ਮੈਨੂੰ ਖੁਸ਼ੀ ਮਿਲਦੀ ਹੈ, ਸੁੱਖ ਹੋਵੇ ਇਹਦੇ ਕੋਲ। ਮਹਾਰਾਜ ਨੇ ਇੱਕ ਬਚਨ ਕੀਤਾ, ਮਹਾਰਾਜ ਕਹਿੰਦੇ, ਦੁੱਖ ਕੀਆਂ ਪੰਡਾਂ ਖੁੱਲ੍ਹੀਆਂ, ਸੁੱਖ ਨਾ ਨਿਕਲੇ। ਕਹਿੰਦੇ ਭਲਿਆ, ਜਦੋਂ ਦੁੱਖਾਂ ਦੀਆਂ ਪੰਡਾਂ ਖੁੱਲ੍ਹ ਗਈਆਂ ਨਾ, ਉਹਨਾਂ ਵਿੱਚੋਂ ਸੁੱਖ ਨਹੀਂ ਮਿਲਦਾ। ਐਵੇਂ ਨਾ ਕਿਸੇ ਦੇ ਦੁੱਖਾਂ ਵਿੱਚੋਂ ਸੁੱਖ ਭਾਲਿਆ ਕਰ ਕਿ ਜੀ ਕਿਸੇ ਦੇ ਦੁੱਖਾਂ ਵਿੱਚੋਂ ਮੈਨੂੰ ਸੁੱਖ ਮਿਲਦਾ ਨਾ। ਬਹੁਤਾਤ ਗਿਣਤੀ ਇਹ ਹੈ ਕਿ ਬੰਦਾ ਜਦੋਂ ਕਿਸੇ ਨੂੰ ਦੁਖੀ ਵੇਖਦਾ ਹੈ ਤੇ ਬਹੁਤ ਖੁਸ਼ ਹੁੰਦਾ ਹੈ ਤੇ ਕਹਿੰਦਾ ਵੀ ਇਹ ਕਿ ਚੰਗਾ ਹੋ ਗਿਆ, ਇਹਨਾਂ ਨੂੰ ਹੋਣਾ ਹੀ ਚਾਹੀਦਾ ਸੀ। ਮਹਾਰਾਜ ਕਹਿੰਦੇ ਨਹੀਂ, ਭਲਾ ਸੋਚਿਆ ਕਰ, ਤੂੰ ਉਹਦਾ ਭਲਾ ਕਰਿਆ ਕਰ, ਉਹਦੇ ਦੁੱਖਾਂ ਨੂੰ ਵੰਡਾਉਣ ਦਾ ਯਤਨ ਕਰਿਆ ਕਰ, ਪਰਮਾਤਮਾ ਤੈਨੂੰ ਸੁੱਖ ਬਖਸ਼ੇਗਾ। ਜਦੋਂ ਤੂੰ ਕਿਸੇ ਦੇ ਦੁੱਖਾਂ ਨੂੰ ਵੰਡਾਏਗਾ ਨਾ, ਰੱਬ ਤੈਨੂੰ ਸੁੱਖ ਬਖਸ਼ੇਗਾ। ਜਦੋਂ ਤੂੰ ਕਿਸੇ ਦੇ ਦੁੱਖਾਂ ਚੋਂ ਸੁੱਖ ਭਾਲਦਾ ਹੈ, ਫਿਰ ਤੂੰ ਸੁਖੀ ਨਹੀਂ ਹੁੰਦਾ, ਫਿਰ ਉਸੇ ਬਿਰਤੀ ਤੇ ਆ ਕੇ ਖੜ੍ਹ ਜਾਂਦਾ ਹੈ ਕਿ ਹਰ ਇੱਕ ਬੰਦੇ ਦੇ ਦੁੱਖਾਂ ਚੋਂ ਸੁੱਖ ਭਾਲਦਾ ਫਿਰਦਾ। ਮਹਾਰਾਜ ਕਹਿੰਦੇ ਸੁਖੀ ਤਾਂ ਕੋਈ ਹੈ ਹੀ ਨਹੀਂ। ਨਾਨਕ ਦੁਖੀਆ ਸਭ ਸੰਸਾਰ, ਕਿ ਹੇ ਨਾਨਕ, ਸਾਰਾ ਸੰਸਾਰ ਹੀ ਦੁਖੀ ਹੈ। ਸੁੱਖ ਮੰਗਿਆ ਕਰ ਆਪਣੇ ਲਈ ਵੀ ਤੇ ਦੂਜਿਆਂ ਲਈ, ਕਿ ਮੈਂ ਵੀ ਸੁਖੀ ਰਹਾਂ, ਹੋਰ ਵੀ ਸੁਖੀ ਰਹਿਣ ਭਾਈ। ਇਹ ਬਿਰਤੀ ਦਾ ਮਾਲਕ ਬਣ, ਕਿਸੇ ਦੇ ਦੁੱਖਾਂ ਨੂੰ ਵੇਖ ਕੇ ਸੁਖੀ ਹੋਣ ਦਾ ਯਤਨ ਨਾ ਕਰਿਆ ਕਰ। ਮਹਾਰਾਜ ਨੇ ਇੱਕ ਬਚਨ ਹੋਰ ਕੀਤਾ ਬਾਣੀ ਵਿੱਚ। ਮਹਾਰਾਜ ਕਹਿੰਦੇ ਜਦੋਂ ਕਹਿੰਦਾ ਇਸ ਤਰ੍ਹਾਂ ਦਾ ਬੰਦਾ ਕਿਸੇ ਦੇ ਦੁੱਖਾਂ ਨੂੰ ਵੇਖਦਾ ਬਹੁਤ ਖੁਸ਼ ਹੁੰਦਾ ਹੈ। ਜੋ ਦੇਖੇ ਛਿਦਰ ਤੋ ਨਿੰਦਕ ਉਪਾਵੇ, ਭਲੋ ਦੇਖ ਦੁੱਖ ਪਰੇ।
ਕਹਿੰਦੇ ਜਦੋਂ ਕਿਸੇ ਦੀ ਘਾਟ ਨੂੰ ਵੇਖਦਾ ਨਾ ਨਿੰਦਕ ਬੰਦਾ, ਦਾ ਭਲਾ ਹੁੰਦਾ ਨਾ, ਫਿਰ ਉਹਨੂੰ ਵਿਚਾਰੇ ਨੂੰ ਬੜਾ ਦੁੱਖ ਲੱਗਦਾ ਕਿ ਇਹਦਾ ਭਲਾ ਕਿਉਂ ਹੋ ਗਿਆ, ਇਹਦਾ ਭਲਾ ਨਹੀਂ ਹੋਣਾ ਚਾਹੀਦਾ। ਇਹ ਸੋਚ ਲਈਂ ਕਿ ਰੱਬ ਜਿਹਦਾ ਭਲਾ ਕਰਦਾ ਨਾ, ਜੇ ਤੂੰ ਉਹਦਾ ਵਿਰੋਧ ਕਰਦਾ ਤਾਂ ਰੱਬ ਤੇਰੇ ਤੇ ਜ਼ਰੂਰ ਗੁੱਸਾ ਕਰੇਗਾ ਕਿ ਮੈਂ ਇਹਨੂੰ ਕੁਝ ਦੇਣਾ ਚਾਹੁੰਦਾ ਹੈ, ਦੂਜਾ ਬੰਦਾ ਵਿੱਚ ਐਵੇਂ ਆ ਕੇ ਦੁਖੀ ਹੋਈ ਜਾਂਦਾ ਹੈ, ਦੂਜਾ ਬੰਦਾ ਐਵੇਂ ਖਿਝੀ ਜਾਂਦਾ ਹੈ, ਦੂਜਾ ਬੰਦਾ ਐਵੇਂ ਸੜੀ ਜਾਂਦਾ ਹੈ। ਫਿਰ ਸਮਝ ਲਈਂ ਕਿ ਤੂੰ ਰੱਬ ਦੇ ਦਿੱਤੇ ਤੇ ਤਰਕ ਕਰਦਾ ਨਾ, ਤੇ ਰੱਬ ਤੈਨੂੰ ਵੀ ਸਜ਼ਾ ਦੇਗਾ, ਤੂੰ ਵੀ ਦੁਖੀ ਹੋਏਗਾ। ਇਸ ਕਰਕੇ ਇਹ ਕਰਮ ਨਾ ਕਰਿਆ ਕਰ, ਕਿਸੇ ਦੇ ਦੁੱਖਾਂ ਨੂੰ ਵੇਖ ਕੇ ਵੰਡਾਇਆ ਕਰ, ਕਿਸੇ ਦੀ ਖੁਸ਼ੀ ਨੂੰ ਵੇਖ ਕੇ ਖੁਸ਼ ਹੋਇਆ ਕਰ ਕਿ ਚੰਗਾ ਹੋ ਗਿਆ, ਵਿਚਾਰੇ ਕੋਲ ਖੁਸ਼ੀਆਂ ਆ ਗਈਆਂ ਨੇ। ਰੱਬ ਸਾਰਿਆਂ ਨੂੰ ਹੀ ਖੁਸ਼ੀ ਦੇਵੇ, ਸਾਰਿਆਂ ਨੂੰ ਹੀ ਸੁੱਖ ਦੇਵੇ। ਇਹ ਬਿਰਤੀ ਦਾ ਮਾਲਕ ਬਣ, ਮਹਾਰਾਜ ਕਹਿੰਦੇ।